ਇੱਧਰ ਤੁਹਾਨੂੰ ਜ਼ਿਆਦਾਤਰ ਮਿਲਣਗੇ ਗੱਠਾਂ ਵਾਲੇ। ਯਾਰ ਆਹ ਕੰਮ ਦੇਖਿਓ ਬਾਈ, ਯਾਰ ਆਹ ਕੰਮ ਕਿਉਂ ਕਰਦੇ ਨੇ ਯਾਰ? ਉਹ ਆਹ ਗੇਟ ਦੀ ਗੱਲ ਕਰਦਾ ਸੀ ਮੈਂ, ਚਾਚੇ ਵਰਗੇ ਨੇ ਗੇਟ ਬਣਾਇਆ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਪੁਰਾਣਾ ਹੈ, 1900 ਤੇ ਦੇਖ ਲਓ 57 ਦਾ ਘਰ ਬਣਿਆ ਹੋਇਆ ਇਹ। ਆਹ ਮਾਨ ਸਾਹਿਬ ਦਾ ਪਾਰਕ ਆ ਗਿਆ ਨਾਲ।
ਮੱਗ ਲੋ, ਬੱਠਲ ਲੋ, ਬਾਲਟੀਆਂ ਲੋ, ਟੋਕਰੀਆਂ ਲੋ, ਛਿੱਕੂ ਲੋ ਜੀ।
ਤੇ ਹੁਣ ਜਾਂਦੇ ਆ ਜੀ ਸਾਡੇ ਪਿੰਡ ਦੀ ਲੇਕਣੀ। ਆਹਾ ਆ ਗਈਆਂ ਹਵੇਲੀਆਂ ਵੇਖੋ, ਆਹ ਸੀ ਆਹ ਸਾਰੀਆਂ ਉਹਨਾਂ ਦੀਆਂ ਮਾਨ ਸਾਹਿਬ ਕੀਆਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ।
ਮਸ਼ੀਨ ਤੇ ਜਿੰਨਾ ਚਿਰ ਅੰਗੂਠਾ ਨਹੀਂ ਲੱਗਦਾ ਮਾਲਕ ਦਾ, ਓਨਾ ਚਿਰ ਉਹਦੀ ਮਸ਼ੀਨ ਤੋਂ ਕਣਕ ਨਹੀਂ ਨਿਕਲਦੀ।
ਹਾਂਜੀ ਹਾਂਜੀ ਹਾਂਜੀ, ਅੱਛਾ,
ਜਿੰਨਾ ਚਿਰ ਮਸ਼ੀਨ ਚੋਂ ਕਣਕ ਨਹੀਂ ਨਿਕਲਦੀ, ਉਹ ਕਣਕ ਸਰਕਾਰੀ ਹੈ।
ਵੇਚ ਨਹੀਂ ਸਕਦੇ ਆਪਾਂ ਨੂੰ।
ਹਾਂ, ਉਹਨੂੰ ਆਪਾਂ ਕਿਸੇ ਪਾਸੇ ਨਹੀਂ ਦੇ ਸਕਦੇ, ਵਾਪਸ ਜਾਂਦੀ ਹੈ।
ਉਹ ਕੀ ਹਾਲ ਚਾਲ ਏ? ਠੀਕ ਹੋ ਨਾ? ਸਭ ਦੋਸਤਾਂ ਨੂੰ, ਯਾਰਾਂ ਨੂੰ ਮੇਰੀ ਤਰਫੋਂ ਐਡਵਾਂਸ ਈਦ ਮੁਬਾਰਕ। ਲਵ you ਹੋ ਗਿਆ।
ਦੋਸਤੋ, ਤੁਹਾਨੂੰ ਨਾ ਅਕਸਰ ਹੀ ਗੱਲ ਸੁਣਨ ਨੂੰ ਮਿਲਦੀ ਹੋਣੀ ਹੈ ਵੀ ਡਿਪੂ ਵਾਲੇ ਸਾਡੀ ਕਣਕ ਖਾ ਗਏ, ਸਾਨੂੰ ਕਣਕ ਨਹੀਂ ਦਿੱਤੀ। ਅੱਜ ਆਪਾਂ ਸਪੈਸ਼ਲੀ ਬਾਈ ਡਿਪੂ ਵਾਲੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਸਾਰੀ ਕਹਾਣੀ ਦੱਸਾਂਗੇ ਵੀ ਕਣਕ ਦੀ ਕਹਾਣੀ ਕੀ ਹੁੰਦੀ ਹੈ ਤੇ ਕਿੰਨੀ ਕੁ ਬਚਤ ਹੈ। ਬਾਕੀ ਦੋਸਤੋ, ਵੀਡੀਓ ਵਿੱਚ ਹੋਰ ਵੀ ਬਥੇਰਾ ਕੁਛ ਹੈ। ਇੱਕ ਚੀਜ਼ ਤਾਂ ਇਹੋ ਜਿਹੀ ਹੋਈ ਜਿਹਦੇ ਨਾਲ ਮੇਰਾ ਮਨ ਬਹੁਤ ਦੁਖੀ ਹੋਇਆ, ਸੋਡਾ ਵੀ ਹੋਊਗਾ। ਬਾਕੀ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ, ਦੇਖੋ ਤੁਸੀਂ ਵੀ। ਮੈਂ ਫਿਰਦਾ ਜੀ ਇਸ ਟਾਈਮ ਪਿੰਡ ਦੇ ਵਿੱਚ, ਤੇ ਇਹ ਵੀਡੀਓ ਨਾ ਥੋੜੀ ਜਿਹੜਾ ਸ਼ਾਰਟ ਹੈ ਇਹ ਬਾਹਰਲਿਆਂ ਵਾਸਤੇ, ਜਿਹੜੇ ਬੰਦੇ ਬਾਹਰ ਰਹਿੰਦੇ ਆ ਅਮਰੀਕਾ, Canada, australia, ਉਹਨਾਂ ਵਾਸਤੇ, ਕਿਉਂਕਿ ਹੁਣ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾ ਰਿਹਾ ਇਹਨੂੰ ਤੁਸੀਂ ਬਾਹਰ ਬਹੁਤ ਮਿਸ ਕਰਦੇ ਹੋਵੋਗੇ। ਤੇ ਸੁਣੋ, ਤੁਹਾਨੂੰ ਆਪਦਾ ਬਚਪਨ ਯਾਦ ਆ ਜਾਊਗਾ। ਤੇ ਨਾਲੇ ਸਭ ਤੋਂ ਸਸਤੀ ਚੀਜ਼ ਹੈ ਜਿਹੜੀ ਉਹ ਮਿਲ ਜਾਂਦੀ ਹੈ ਪਿੰਡਾਂ 'ਚ ਆਸਾਨੀ ਨਾਲ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ ਬਾਈ ਜੀ, ਕੀ ਹਾਲ ਨੇ?
ਬਸ ਵਧੀਆ ਵੀਰੇ।
ਕਰੋ ਸ਼ੁਰੂ ਕਰਿਆ, ਫਿਰ ਗੱਲਬਾਤ ਕਰਦੇ ਹਾਂ। ਧਿਆਨ ਨਾਲ ਸੁਣਿਓ ਦੋਸਤੋ, ਚੱਲਣ ਵਾਲਾ ਕੰਮ।
ਟੱਬ ਲੋ, ਮੱਗ ਲੋ, ਬੱਠਲ ਲੋ, ਬਾਲਟੀਆਂ ਲੋ, ਟੋਕਰੀਆਂ ਲੋ, ਛਿੱਕੂ ਲੋ ਜੀ, ਵਾਈਪਰ ਲੋ ਜੀ। ਬੱਠਲ ਲੋ, ਟੱਬ ਲੋ, ਮੱਗ ਲੋ, ਟੋਕਰੀਆਂ ਲੋ, ਛਿੱਕੂ ਲੋ, ਵਾਈਪਰ ਲੋ, ਝਾੜੂ ਲੋ ਜੀ। ਸੇਲ 50 ਰੁਪਏ, 50 ਰੁਪਏ, ਸੇਲ 50 ਰੁਪਏ, ਸੇਲ 50 ਰੁਪਏ, ਸੇਲ 50 ਰੁਪਏ।
ਹਾਂਜੀ ਬਾਈ ਜੀ, ਪਹਿਲਾਂ ਤਾਂ ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਉਣ ਜੀ ਤੇ ਪਰਮਾਤਮਾ ਨੂੰ ਤਰੱਕੀ ਬਖਸ਼ਣ। ਅੱਛਾ, ਮਤਲਬ ਕੋਈ ਵੀ ਚੀਜ਼ ਲੈ ਲਓ 50 ਰੁਪਈਆਂ ਦੀ ਹੈ।
ਹਾਂਜੀ ਹਾਂਜੀ।
ਇਹਦਾ ਵੇਚਦੀ 10 ਰੁਪਏ ਨਾਲ ਕੰਮ ਵੀ ਚੱਲਿਆ ਸੀ ਨਾ, ਕਿ ਉਹ ਸਮਾਨ ਸਸਤਾ ਹੁੰਦਾ ਹੈ, ਹਨਾ?
ਹਾਂਜੀ, ਪਹਿਲਾਂ 10 ਵਾਲਾ ਚੱਲਿਆ ਸੀ। ਹਾਂਜੀ ਹਾਂਜੀ।
ਤੇ ਕਿੰਨੇ ਕੁ ਪਿੰਡਾਂ 'ਚ ਆ ਵੜਦੇ ਹੋ ਹੱਥ ਨੂੰ?
ਅਸੀਂ ਇੱਕ ਦੋ ਪਿੰਡ ਬਸ।
ਇੱਕ ਦੋ ਪਿੰਡ ਹੀ ਕੱਢਦੇ ਹੋ?
ਹਾਂ, ਸਵੇਰ ਤੋਂ ਸ਼ਾਮ ਤੱਕ।
ਹਾਂਜੀ ਹਾਂਜੀ, ਤੇ ਵਧੀਆ ਹੋ ਜਾਂਦਾ ਕੰਮ, ਚੰਗੀ ਦਿਹਾੜੀ ਬਣ ਜਾਂਦੀ ਹੈ?
ਦੋ ਪਿੰਡ। ਵਧੀਆ ਜੀ। ਟਾਈਮ ਕਦੇ ਬਣਦੀ, ਕਦੇ ਨਹੀਂ ਬਣਦੀ, ਝੂਠ ਕਾਹਨੂੰ ਬੋਲੀਏ।
ਅੱਛਾ, ਨਹੀਂ ਨਹੀਂ, ਸਹੀ ਗੱਲ ਹੈ। ਚੱਲ ਕੋਈ ਨਹੀਂ, ਹੌਸਲਾ ਰੱਖੀਦਾ ਹੁੰਦਾ, ਕੰਮ ਸਾਰਾ ਸੈੱਟ ਹੋ ਜਾਂਦਾ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਕੁਆਲਿਟੀ ਵਧੀਆ ਹੁੰਦੀ ਇਹਨਾਂ ਦੀ?
ਹਾਂਜੀ, ਵਧੀਆ ਵੀਰੇ।
ਅੱਛਾ, ਫੱਟੀ ਫੁੱਟੀ ਕੁਛ ਹੀ ਲੈ ਲਓ, ਵਧੀਆ ਮਜ਼ਬੂਤ ਹੈ ਪੂਰੀ ਹੈ।
ਹਾਂਜੀ, ਇਹਦੇ 'ਚ ਖੜੇ ਹੋ ਕੇ ਦੇਖੋ, ਬਹਿ ਕੇ ਦੇਖੋ।
ਅੱਛਾ ਯਾਰ, ਆਹਾ ਥੋੜੀ ਵੱਡੀ ਵੀ ਆਉਂਦੀ ਹੈ ਚਮੜੀ ਜੀ, ਰੱਖਦੇ ਨੇ ਨਾ।
ਹਾਂਜੀ, ਪੂਰੀ ਘੈਂਟ। ਵੱਡੀ ਆਂਦੀ ਲੈ ਰੱਖਦੇ ਨਹੀਂ ਹੈਗੇ, ਜਗ੍ਹਾ ਨਹੀਂ ਹੈ।
ਚੀਜ਼ ਵਧੀਆ, ਥੋੜੀ ਨੀਵੀਂ ਹੈ, ਭਾਰੇ ਬੰਦੇ ਵਾਸਤੇ, ਮੇਰੇ ਵਰਗੇ ਵਾਸਤੇ ਥੋੜੀ ਵੱਡੀ ਹੋਵੇ ਨਾ।
ਹਾਂਜੀ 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 ਹਾਂਜੀ।
ਹਾਂ, ਤੇ ਅੱਛਾ ਕਿਹੜੇ ਕਿਹੜੇ ਪਿੰਡਾਂ ਜਾਂਦੇ ਨੇ ਹੋ?
ਪਿੰਡ ਵਾਧੂ ਹੈ ਵੀਰੇ, ਜਿਹੜਾ ਪਿੰਡ ਆਇਆ ਉੱਥੇ।
ਜਿਹੜਾ ਮਰਜ਼ੀ ਦਿਲ ਮੰਨੇ।
ਹਾਂਜੀ ਹਾਂਜੀ।
ਤੇ ਵੈਸੇ ਤੁਸੀਂ ਕਿੱਥੋਂ?
ਅਸੀਂ ਮੈਂ ਰਾਜਸਥਾਨ ਦੇ।
ਅੱਛਾ, ਰਾਜਸਥਾਨ ਤੋਂ।
ਹਾਂਜੀ ਹਾਂਜੀ।
ਕਿਹੜਾ ਏਰੀਆ?
ਤਾਰਨਗਰ, ਜੋ ਚੂਰੂ ਜ਼ਿਲ੍ਹੇ ਦੇ।
ਚੂਰੂ ਜ਼ਿਲ੍ਹੇ ਦੇ।
ਹਾਂਜੀ।
ਇੱਥੇ ਰਹਿਸ਼ ਕਿੱਥੇ ਕਰੀ ਫਿਰ?
ਇੱਥੇ ਡੱਬ ਵਾਲੀ ਮੰਡੀ।
ਡੱਬ ਵਾਲੀ ਮੰਡੀ ਰਹਿੰਦੇ ਹੋ ਤੇ ਆਸੇ ਪਾਸੇ ਦੇ ਪਿੰਡ ਕੱਢ ਦਿੰਦੇ ਹੋ।
ਹਾਂਜੀ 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 ਹਾਂਜੀ।
ਤੇ ਜੇ ਕੋਈ
ਜਿਹੜਾ ਮਿਲਿਆ ਪਹਿਲਾ ਪਿੰਡ, ਉਹੀ ਕੱਢ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਵਧੀਆ ਗੱਲ ਹੈ ਯਾਰ।
ਹਾਂਜੀ ਹਾਂਜੀ।
ਉਹ ਮੇਰਾ ਨੰਬਰ ਦੱਸ ਦੇ, ਕਈ ਵਾਰ ਕੋਈ ਟੱਕਰ ਜਾਂਦਾ ਅਗਲੇ ਨੇ ਵੇਖ ਕੇ ਵੀਡੀਓ ਫੋਨ ਫਾਨ ਹੀ ਲਾ ਲੈਂਦਾ ਸਾਡੇ ਏਰੀਏ ਦਾ ਬੰਦਾ।
ਆਹੋ ਆਹੋ। ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਨੰਬਰ ਦੱਸ ਦਿਓ ਆਪਦਾ।
63788 79155।
ਹਾਂਜੀ, ਚਲੋ। ਕੀ ਨਾਂ ਆਪਣਾ?
ਸੰਤੋਸ਼।
ਸੰਤੋਸ਼।
ਹਾਂਜੀ।
ਤੇ ਇੱਥੋਂ ਕਿੰਨੇ ਕਿਲੋਮੀਟਰ ਹੋਊਗਾ ਚੂਰੂ?
ਇੱਥੋਂ 200 ਮੰਨ ਲੈ ਪੂਰਾ।
ਹਾਂ ਹਾਂ, ਵਾਹਵਾ ਦੂਰ ਹੈ ਨਾ।
ਹਾਂ।
ਉਹ ਐਂ ਨਾ ਜਦੋਂ ਸਾਡੇ ਬੰਦੇ ਸਾਲਹਰ ਜਾਂਦੇ ਮੱਥਾ ਟੇਕਣ, ਸਾਲਹਰ ਦੇ ਰਸਤੇ 'ਚ ਆਉਂਦਾ ਹਨਾ ਚੂਰੂ, ਤੇ ਦੋ ਤਿੰਨ ਮੈਨੂੰ ਯਾਦ ਆ ਚੰਗੀ ਤਰ੍ਹਾਂ।
ਆਹੋ ਆਹੋ, ਉਹ ਅੱਗੇ ਰਹਿ ਜਾਂਦਾ ਸਾਰਾ। ਆਹੋ ਆਹੋ ਆਹੋ, ਇੱਕਦਮ ਸਹੀ। ਹਾਂਜੀ ਹਾਂਜੀ ਹਾਂਜੀ।
ਹੋਰ ਵਧੀਆ, ਕੋਈ ਸੇਵਾ?
ਬਸ ਵਧੀਆ, ਬਸ ਬਸ ਵਧੀਆ।
ਇਹ ਚੀਜ਼ਾਂ ਨਾ ਪਿੰਡਾਂ 'ਚ ਥੋੜ੍ਹੀਆਂ ਘਟਦੀਆਂ ਜਾਂਦੀਆਂ, ਪਹਿਲਾਂ ਜ਼ਿਆਦਾ ਹੁੰਦੀਆਂ ਸੀਗੀਆਂ। ਤੇ ਜਦੋਂ ਇਹ ਚੀਜ਼ ਬਾਹਰਲੇ ਵੇਂਹਦੇ ਖਾਸ ਕਰਕੇ, ਉਹਨਾਂ ਨੂੰ ਫਿਰ ਪਿੰਡ ਦੀ ਯਾਦ ਆਉਂਦੀ ਹੈ। ਪਿੰਡ 'ਚ ਉਹਨਾਂ ਨੇ ਇਹੋ ਜਿਹਾ ਕੁਛ ਬਥੇਰਾ ਸੁਣਿਆ ਹੁੰਦਾ, ਜਿਵੇਂ ਇਹ ਹੋ ਗਏ ਸਬਜ਼ੀ ਵਾਲੇ ਹੋ ਗਏ, ਜਾਂ ਹੋਰ ਆਪਾਂ ਅਨਾਉਂਸਮੈਂਟ ਸੁਣਦੇ ਹਾਂ ਗੁਰੂ ਘਰ ਵਿੱਚ ਕੋਈ, ਫਿਰ ਜਿਹੜੀਆਂ ਯਾਦਾਂ ਬੰਦੇ ਦੀਆਂ ਉਹ ਤਾਜ਼ਾ ਹੋ ਜਾਂਦੀਆਂ। ਤੇ ਬਾਕੀ ਪ੍ਰੇਮ ਜੀ ਕੋਲ ਆਇਆ ਸੀ ਮੈਂ ਇਸ ਟਾਈਮ। ਪ੍ਰੇਮ ਜੀ ਹੁਣ ਆਹ ਦੁਕਾਨ ਵੀ ਸਾਂਭਦੇ ਆ ਚੱਕੀ ਦੇ ਨਾਲ ਨਾਲ, ਤੇ ਲੱਕੜ ਦਾ ਕੰਮ ਵੀ ਕਰਦੇ, ਤੁਹਾਨੂੰ ਪਤਾ ਹੀ ਹੈ। ਪ੍ਰੇਮ ਜੀ ਕੀ ਹਾਲ ਹੈ?
ਠੀਕ ਹੈ ਬਾਈ ਜੀ।
ਤਕੜੇ ਹੋ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਇੱਕ ਨਾ ਦੋਸਤੋ, ਮੈਂ ਪਰਸੋਂ ਵੀਡੀਓ ਪਾਈ ਸੀ ਮਾਨ ਸਾਹਿਬ ਦੇ ਘਰ ਦੀ ਬਾਹਰ ਤੇ ਨਾ ਲੱਕੜ ਦਾ ਫਰੇਮ ਬਣਾਇਆ ਹੋਇਆ ਸੀ, ਉਹ ਪ੍ਰੇਮ ਜੀ ਨੇ ਬਣਾਇਆ ਹੋਇਆ ਤੇ ਬੜਾ ਵਧੀਆ ਕੰਮ ਕਰਿਆ ਉੱਤੇ। ਤੇ ਜਦੋਂ ਪੂਰਾ ਤਿਆਰ ਹੋ ਗਿਆ ਫਿਰ ਤੁਹਾਨੂੰ ਅਸੀਂ ਉਹਦੇ ਬਾਰੇ ਵੀ ਦੱਸਾਂਗੇ ਕਿ ਕੀ ਸਿਸਟਮ ਹੈ। ਵੈਸੇ ਮੈਂ ਬਣੇ ਵੇਖੇ, ਕਈ ਲੋਕਾਂ ਛੱਤ 'ਤੇ ਬਣਾਉਂਦੇ ਆ ਕਈ ਬੰਦੇ, ਹਾਂ ਪਾਕਿਸਤਾਨ 'ਚ ਬਹੁਤ ਬਣਦੇ ਉਹ, ਆਪਣੇ ਲੋਕ ਘੱਟ ਬਣਾਉਂਦੇ ਆ।
ਯੈਸ, ਹਾਂਜੀ ਹਾਂਜੀ।
ਇਹ ਸਾਡੇ ਪਿੰਡ ਪਹਿਲਾਂ ਬਣਿਆ ਤੇ ਬੜਾ ਵਧੀਆ ਬਣਿਆ ਹੋਇਆ। ਮਾਨ ਸਾਹਿਬ ਨੇ ਆਈਡੀਆ ਦਿੱਤਾ ਸੀ ਕਿ ਤੁਹਾਡੇ ਦਿਮਾਗ 'ਚ ਆਇਆ ਸੀਗਾ?
ਇਹ ਮਾਨ ਸਾਹਿਬ ਨੇ ਦਿਖਾਇਆ ਸੀ ਸਾਨੂੰ, ਉਹਦੇ ਇਸ ਤਰ੍ਹਾਂ ਬਣਾਉਣਾ ਸੀ ਤੇ ਉਹਨਾਂ ਨੇ ਬਾਹਰ ਉਹਨਾਂ ਦਾ ਬੇਟਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ, ਹਾਂ ਬਾਹਰ ਰਹਿੰਦੇ ਆ ਯੋਗਰਾਜ ਸਿੰਘ ਮਾਨ।
ਹਾਂ ਹਾਂਜੀ, ਉਹਨਾਂ ਨੇ ਉਹਨਾਂ ਨੂੰ ਫੋਟੋ ਭੇਜੀ ਸੀ।
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਜੀ।
ਹੋਰ ਕੰਮ ਕਾਰ ਵਧੀਆ ਚੱਲਦਾ? ਅੱਛਾ, ਹੁਣ ਮਤਲਬ ਜੇ ਕਿਸੇ ਲੱਕੜ ਦਾ ਕੰਮ ਕਰਾਉਣਾ ਤੁਸੀਂ ਕਰ ਦੋਗੇ ਬਈ ਦੀ ਟਾਈਮ ਕੱਢ ਕੇ, ਕੋਈ ਇਹੀ ਢਿੱਲ ਨਹੀਂ?
ਯੈਸ, ਹਾਂਜੀ, ਜ਼ਰੂਰ ਕਰਦੇ ਹਾਂ, ਕੋਈ ਢਿੱਲ ਨਹੀਂ ਜੀ, ਜ਼ਰੂਰ ਕਰਦੇ ਹਾਂ।
ਚਲੋ ਵੈਰੀ ਗੁੱਡ ਜੀ। ਤੇ ਹੋਰ ਨੌਜਵਾਨਾਂ ਸੈੱਟ ਹੈ? ਵਧੀਆ ਚੱਲਦਾ ਕੰਮ ਕਾਰ, ਦੁਕਾਨਦਾਰੀ ਸੈੱਟ ਹੋ ਗਈ? ਬਾਬਾ ਸੈੱਟ ਆ ਨਾ?
ਹਾਂ, ਬਾਬਾ ਸੈੱਟ ਹੈ ਜੀ।
ਆਉਣਾ ਹੁੰਦਾ ਫੋਨ?
ਹਾਂ, ਅੱਜ ਸੁਬਾਹ ਵੀ ਗੱਲ ਹੋਈ ਸੀ, ਰੋਜ਼ ਹੀ ਹੁੰਦੀ ਹੈ ਗੱਲ ਤਾਂ।
ਹਾਂਜੀ ਹਾਂਜੀ ਹਾਂਜੀ।
ਹਾਂ, ਆਉਂਦੇ ਆ ਕਈ ਵਾਰੀ।
ਤੇ ਇੱਕ ਮੈਂ ਐ ਪੁੱਛਦਾ ਸੀ ਦੂਜਾ ਆਪਣਾ ਕਣਕ ਹੁਣ ਤਾਂ ਸਾਰੀ ਵੰਡੀ ਗਈ ਤਕਰੀਬਨ ਨਾ, ਜਿਵੇਂ ਹੁਣ ਕਿਸੇ ਕੋਲ ਕਣਕ ਵੱਧ ਜੇ, ਮੰਨ ਲਓ ਕੋਈ ਲੈਣ ਨਹੀਂ ਆਇਆ ਜਾਂ ਕੋਈ 5 ਕੁਆਂਟਲ ਵੱਧ ਗਈ, 10 ਵੱਧ ਗਈ, ਉਹਦਾ ਕੀ ਹੱਲ ਹੁੰਦਾ?
ਹਾਂਜੀ, ਡਿਪੂ ਦੇ ਕਣਕ ਸਾਰੀ ਵੰਡੀ।
ਵਾਪਸ ਹੁੰਦੀ ਹੁੰਦੀ ਹੈ ਕਿ ਕਰਨੀ ਪੈਂਦੀ ਹੈ?
ਹਾਂਜੀ, ਉਹ ਵਾਪਸ ਹੋ ਜਾਂਦੀ ਹੈ ਉਹ।
ਉਹਦਾ ਕੋਈ ਹੱਲ ਨਹੀਂ?
ਹਾਂਜੀ, ਉਹ ਮਸ਼ੀਨ ਦੇ ਅੰਦਰ ਹੀ ਰਹਿ ਜਾਂਦੀ ਹੈ, ਬਾਹਰ ਨਹੀਂ ਨਿਕਲਦੀ ਉਹ ਮਸ਼ੀਨ ਤੇ।
ਅੱਛਾ, ਨਹੀਂ ਬਾਹਰ ਨਹੀਂ ਨਿਕਲਦੀ ਉਹ।
ਜਿੰਨਾ ਚਿਰ ਅੰਗੂਠਾ ਨਹੀਂ ਲੱਗਦਾ ਮਾਲਕ ਦਾ, ਓਨਾ ਚਿਰ ਉਹਦੀ ਮਸ਼ੀਨ ਤੋਂ ਕਣਕ ਨਹੀਂ ਨਿਕਲਦੀ।
ਹਾਂਜੀ ਹਾਂਜੀ ਹਾਂਜੀ। ਅੱਛਾ,
ਜਿੰਨਾ ਚਿਰ ਮਸ਼ੀਨ ਚੋਂ ਕਣਕ ਨਹੀਂ ਨਿਕਲਦੀ, ਉਹ ਕਣਕ ਸਰਕਾਰੀ ਹੈ।
ਵੇਚ ਨਹੀਂ ਸਕਦੇ ਆਪਾਂ ਨੂੰ,
ਹਾਂ, ਉਹਨੂੰ ਆਪਾਂ ਕਿਸੇ ਪਾਸੇ ਨਹੀਂ ਦੇ ਸਕਦੇ, ਵਾਪਸ ਜਾਂਦੀ ਆ।
ਵਾਪਸ ਭੇਜਣੀ ਪਊਗੀ।
ਹਾਂਜੀ।
ਐਂ ਵੀ ਹੁੰਦਾ ਜਿਵੇਂ ਅੱਜ 15 ਕੁਇੰਟਲ ਵੱਧ ਗਈ ਆਪਣੇ ਕੋਲੇ ਤੇ ਉਹ ਗਾਂਹ ਨੂੰ 15 ਕੁਇੰਟਲ ਘੱਟ ਹੋਊਗੀ, ਉਦਾਂ ਹੀ ਆਉਂਦੀ ਗਾਂਹ ਨੂੰ।
ਨਹੀਂ, ਉਹ ਪਤਾ ਕੀ ਗੱਲ, ਹੁਣ ਐਤਕੀ ਸਾਡੇ ਕੋਲ 90 ਕਿੱਲੋ ਵਧੀ ਹੈ, ਉਹ 90 ਕਿੱਲੋ ਸਾਡੇ ਕੋਲੇ ਪਈ ਹੈ।
ਹਾਂਜੀ ਹਾਂਜੀ
ਇਹ ਨਹੀਂ ਪਤਾ ਹੁਣ ਜੇ ਤਾਂ ਸਰਕਾਰ ਵਾਪਸ ਲੈ ਕੇ ਜਾਊ ਤਾਂ ਲੈ ਜਾਊ, ਨਹੀਂ ਤਾਂ ਅਗਲੇ ਜਿਹੜੇ 90 ਕਿੱਲੋ ਘੱਟ ਆ ਜੂ।
ਹਾਂ, ਅੱਛਾ, ਐਂ ਹੁੰਦਾ ਇਹ ਵੀ ਆਪਾਂ ਇਹਨੂੰ ਵਰਤ ਨਹੀਂ ਸਕਦੇ।
ਇਸ ਤਰ੍ਹਾਂ ਹੋ ਜਾਂਦਾ ਜੀ। ਨਹੀਂ, ਆਪਾਂ ਨਹੀਂ ਵਰਤ ਸਕਦੇ,
ਬਾਕੀ ਦੋਸਤੋ ਤੁਹਾਨੂੰ ਦੱਸ ਦੇਣਾ ਨਾ, ਇਹ ਡੀਪੂ ਵਾਲਾ ਕੰਮ ਹੈ, ਇਹ ਮੈਂ ਚੰਗੀ ਤਰ੍ਹਾਂ ਦੇ ਅੱਖੀ ਦੇਖਿਆ ਹੋਇਆ, ਮੈਂ ਆਪ ਵੀ ਕਣਕ ਵੰਡ ਕੇ ਵੇਖੀ ਚਾਚੇ ਵਰਗਿਆਂ ਨਾਲ, ਸਾਰਿਆਂ ਨਾਲ, ਪ੍ਰੇਮ ਵਰਗਿਆਂ ਨਾਲ। ਇਹਦੇ ਵਿੱਚ ਬਚਣ ਬਚਾਉਣ ਨੂੰ ਬਹੁਤ ਘੱਟ ਹੈ, ਇਹ ਗੱਲ ਜਮਾਂ ਸੱਚੀ ਹੈ। ਚੱਲ ਹੁਣ ਤਾਂ ਕਣਕ ਆਉਂਦੀ ਹੈ, ਉਹ ਵੀ ਗਿਣ ਮਿਣ ਕੇ ਆਉਂਦੀ, ਜਿੰਨੇ ਬੰਦੇ ਦੇ ਗੂਠੇ ਲੱਗੇ ਉਹਨਾਂ ਨੂੰ ਕਣਕ ਦੇਣੀ ਪੈਂਦੀ, ਜਿਹਦੀ ਪਰਚੀ ਕੱਟੀ ਗਈ ਉਹਨੂੰ ਕਣਕ ਦੇਣੀ ਹੀ ਪਊਗੀ, ਜਿੱਥੋਂ ਮਰਜ਼ੀ ਦੇਣ।
ਦੇਣੀ ਪੈਂਦੀ ਹੈ।
ਤੇ ਜਾਂ ਫਿਰ ਉਹ ਇਹੋ ਜਿਹੀ ਚੀਜ਼ ਭੇਜ ਦਿੰਦੇ, ਜਿਵੇਂ ਮਾੜੇ ਮੋਟੇ ਛੋਲੇ ਛਾਲੇ ਭੇਜਤੇ ਸੀ, ਉਹ ਨਾ ਵਿਕਦੇ ਆ, ਉਹ ਨਾ ਕੋਈ ਲੈ ਕੇ ਜਾਂਦਾ, ਉਹ ਵੀ ਪੱਲੇ ਪੈਣ ਵਾਲੀ ਗੱਲ ਸੀਗੀ। ਹਾਂ, ਪਹਿਲਾਂ ਮਿੱਟੀ ਦਾ ਤੇਲ ਆਉਂਦਾ ਹੁੰਦਾ ਸੀਗਾ, ਉਹ ਚੱਲ ਲੋਕ ਉਰਾ ਪਰਾ ਕਰ ਦਿੰਦੇ ਸੀ ਕਿਉਂਕਿ ਵਿਕ ਵੀ ਜਾਂਦਾ ਸੀ ਉਹ। ਹੁਣ ਤਾਂ ਮਿੱਟੀ ਦਾ ਤੇਲ ਵੀ ਬੰਦ ਹੋਏ ਨੂੰ ਬਹੁਤ ਚਿਰ ਹੋ ਗਿਆ।
ਹਾਂਜੀ, ਹਾਂ, ਹੁਣ ਤਾਂ ਬੰਦ ਹੈ।
ਹਾਂ, ਇਹ ਹੁਣ ਸੇਵਾ ਹੈ ਇਕੱਲੀ। ਤੇ ਆਪਾਂ ਕਹਿ ਦਿੰਦੇ ਵੀ ਸਾਡੀ ਡਿਪੂ ਵਾਲਾ ਕਣਕ ਖਾ ਗਿਆ, ਕੋਈ ਨਹੀਂ ਖਾ ਸਕਦਾ। ਇਹ ਗੱਲ ਬਿਲਕੁਲ ਸੱਚ ਹੈ ਵੀ ਕੋਈ ਬੰਦਾ ਕਣਕ ਨਹੀਂ ਖਾ ਸਕਦਾ, ਤੇ ਇਹ ਗੱਲ ਝੂਠ ਹੈ ਵੀ ਡਿਪੂ ਵਾਲਾ ਕਣਕ ਖਾ ਗਿਆ, ਖਾ ਹੀ ਨਹੀਂ ਸਕਦਾ। ਤੇ ਨਾ ਹੀ ਇਹ 'ਚ ਬਚਣ ਬਚਾਉਣ ਨੂੰ ਬਾਹਲਾ ਕੁਛ ਹੁੰਦਾ, ਸਾਰਾ ਕੁਛ ਸਭ ਦੇ ਸਾਹਮਣੇ ਹੁੰਦਾ। ਇਹ ਗਲਤ ਗੱਲ ਵੀਰੇ ਜੀ?
ਨਹੀਂ ਜੀ, ਬਿਲਕੁਲ ਸਹੀ ਹੈ ਜੀ।
ਉਹ ਤਾਂ ਐਂ ਹੋ ਸਕਦਾ ਵੀ ਤੁਸੀਂ ਅੰਗੂਠਾ ਲਵਾ ਕੇ ਕਣਕ ਨਾ ਲੈ ਕੇ ਜਾਓ, ਅਗਲੇ ਨੂੰ ਛੱਡ ਕੇ ਤਾਂ ਉਹ ਅੱਡ ਗੱਲ ਹੈ, ਛੱਡਦਾ ਕੋਈ ਹੈ ਨਹੀਂ।
ਹਾਂ, ਉਹ ਤਾਂ ਅਗਲਾ ਛੱਡ ਗਿਆ ਤਾਂ ਦੰਦ, ਅੱਜ ਕੱਲ੍ਹ ਤਾਂ ਅਗਲਾ ਕੋਈ 50 ਗ੍ਰਾਮ ਨਹੀਂ ਛੱਡਦਾ।
ਹਾਂ, ਨਾ ਨਾ, ਜਮੇ ਨਹੀਂ।
ਅਗਲਾ ਕਹਿੰਦਾ ਯਾਰ ਮੇਰੀ 50 ਗ੍ਰਾਮ ਘੱਟ ਗਈ, ਪੂਰੀ ਕਰ ਸਾਡੀ।
ਲੋਕ ਇੰਨਾ ਵਸਾਹ ਵੀ ਨਹੀਂ ਕਰਦੇ ਵੀ ਪਰਚੀ ਫੜਾ ਜਾਣ ਤੇ ਵੀ ਕਣਕ ਘਰੇ ਭੇਜਦੀ।
ਹਾਂ, ਘਰੇ ਭੇਜ ਦਿੰਦਾ।
ਤੇ ਬਾਕੀ ਆਏ ਆ ਵੀ ਚਲੋ ਮਹਿੰਗਾਈ ਵੀ ਵਧੀ ਪਈ, ਦੋਨੇ ਗੱਲਾਂ ਹੀ ਆ, ਲੋਕਾਂ ਦੀ ਮਜਬੂਰੀ ਹੈ।
ਹਾਂਜੀ,
ਚਲੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ, ਤੇ ਚੜ੍ਹਦੀ ਕਲਾ 'ਚ ਰੱਖਣ ਪਰਮਾਤਮਾ ਤੁਹਾਨੂੰ। ਓਕੇ ਜੀ, ਠੀਕ ਹੈ ਜੀ।
ਓਕੇ।
ਉਹ ਮੈਂ ਤੁਹਾਨੂੰ ਸਾਡੇ ਪਿੰਡ ਦਾ ਗੇੜਾ ਲਵਾ ਦਈਏ, ਸਾਡੇ ਖੂਬਸੂਰਤ ਪਿੰਡ ਦਾ, ਕਿਉਂਕਿ ਆਪਾਂ ਤੁਰ ਕੇ ਤਾਂ ਵੀਡੀਓ ਬਣਾਈ ਉੱਤੇ ਨਾ ਸਾਰਾ ਕੁਝ ਕਵਰ ਨਹੀਂ ਹੁੰਦਾ। ਜਿੱਥੇ ਮੈਂ ਖੜਾ ਹੁੰਨਾ ਉੱਥੋਂ ਉੱਥੋਂ ਦੀ ਵੀਡੀਓ ਆ ਜਾਂਦੀ ਹੈ, ਬਾਕੀ ਵੀਡੀਓ ਰਹਿ ਜਾਂਦੀ ਹੈ। ਦੇਖੋ ਤੁਸੀਂ ਮੇਰੇ ਪਿੰਡ ਦੀਆਂ ਸੋਹਣੀਆਂ ਸੋਹਣੀਆਂ ਗਲੀਆਂ, ਬਾਕੀ ਥੋੜ੍ਹੀ ਜਿਹੀ ਧੁੱਪ ਹੈ, ਸ਼ਾਇਦ ਵੀਡੀਓ ਜ਼ਿਆਦਾ ਕਲੀਅਰ ਨਾ ਆਵੇ, ਚਲੋ ਕੋਈ ਗੱਲ ਨਹੀਂ, ਐਡਜਸਟ ਕਰ ਲਿਓ। ਤੇ ਆਹ ਦੇਖੋ, ਆਹ ਗੇਟ ਦੀ ਗੱਲ ਕਰਦਾ ਸੀ ਮੈਂ, ਚਾਚੇ ਵਰਗੇ ਨੇ ਗੇਟ ਬਣਾਇਆ, ਬਹੁਤ ਸੋਹਣਾ ਬਣਿਆ ਹੋਇਆ। ਸਾਡੇ ਪਿੰਡ ਤਕਰੀਬਨ ਇਹੋ ਜਿਹੇ ਹੁਣ ਬਹੁਤ ਗੇਟ ਬਣ ਰਹੇ ਆ, ਇਹ ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ। ਆ ਗਈ ਗਾ ਮਾਨ ਸਾਹਿਬ ਦੀ ਹਵੇਲੀ, ਇਹਦੀ ਵੀਡੀਓ ਆਪਾਂ ਪੂਰੀ ਪ੍ਰੋਪਰ ਪਾਈ ਵੀ ਹੈ, ਤੁਸੀਂ ਦੇਖ ਸਕਦੇ ਹੋ ਆਪਣੇ YouTube channel ਦੇ ਉੱਤੇ ਪਈ ਹੈ। ਤੇ ਬਹੁਤ ਪੁਰਾਣਾ ਹੈ, 1900 ਤੇ ਵੇਖ ਲਓ 57 ਦਾ ਘਰ ਬਣਿਆ ਹੋਇਆ ਇਹ। ਤੇ ਇਹੋ ਜਿਹੀਆਂ ਆਪਣੇ ਪਿੰਡ ਚਾਰ ਹਵੇਲੀਆਂ। ਆ ਮਾਨ ਸਾਹਿਬ ਦਾ ਪਾਰਕ ਆ ਗਿਆ ਨਾਲ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਤੇ ਹੁਣ ਜਾਂਦੇ ਆ ਜੀ ਸਾਡੇ ਪਿੰਡ ਦੀ ਲੇਕਣੀ। ਆਹਾ, ਬਸ ਲੇਕ ਦਾ ਹੱਲ ਹੋ ਜਾਣਾ, ਸਾਡਾ ਪਿੰਡ ਬਹੁਤ ਸੋਹਣਾ ਜਿੰਨਾ ਵੀ ਕਹਿ ਦਈਏ। ਬਾਕੀ ਆ ਗਲੀਆਂ ਗੁਲੀਆਂ ਤਾਂ ਸਾਡੇ ਪਿੰਡ ਇੰਨੀਆਂ ਖੁੱਲੀਆਂ ਨਾ, ਇਹ ਤਾਂ ਪਹਿਲੇ ਪਲੈਨਿੰਗ ਨਾਲ ਛਡਾਈਆਂ ਲੋਕਾਂ ਤੋਂ, ਵੈਸੇ ਤਾਂ ਪਹਿਲੇ ਖੁੱਲੀਆਂ ਸੀਗੀਆਂ। ਬਾਕੀ ਜਿੱਥੇ ਜਿੱਥੇ ਭੀੜੀਆਂ ਸੀ ਉੱਥੇ ਫਿਰ ਥਾਂ ਦਾ ਮਤਲਬ ਹੇਠ ਉੱਤਾ ਕਰਕੇ ਉਹਦੀ ਕੰਧ ਕੁੰਧ ਦੂਰੀ ਵਾਰੀ ਕੱਢ ਕੇ ਬੰਦੇ ਦੀ, ਤੇ ਉਹਨੂੰ ਜਾਂ ਕੰਧ ਤੋਂ ਛੱਡ ਛੁੱਟ ਕੇ ਮਤਲਬ ਤੇ ਸੈਟਿੰਗ ਕਰਤੀ ਸਾਰੀ, ਵੀ ਕੱਲ੍ਹ ਨੂੰ ਕੋਈ ਟਰਾਲੀ ਲੰਘਦੀ ਹੈ ਤੇ ਕੋਈ ਤਕਲੀਫ ਨਾ ਆਵੇ ਕਿਸੇ ਨੂੰ, ਉਸ ਹਿਸਾਬ ਨਾਲ ਪਹਿਲਾਂ ਹੀ ਸੋਚ ਕੇ ਬਣਾਈਆਂ। ਤੇ ਬਸ ਆਏ ਆ ਵੀ ਆ ਜਿਵੇਂ ਹੁਣ ਵਿੱਚ ਵਿੱਚ ਜਿੱਥੇ ਇੱਥੇ ਲੋਕ ਟਾਇਲ ਲੱਗੀ ਹੈ, ਇਹ ਲੋਕਾਂ ਨੇ ਪੱਟ ਪੁੱਟ ਦੀ ਪੈਪ ਪਾਉਣ ਲੱਗਿਆ ਨੇ, ਤੇ ਉੱਥੋਂ ਮਾੜੀ ਹੋਈ ਖੁਰਦਰੀ ਖੁਰਦਰੀ ਹੈ, ਬਾਕੀ ਕੰਮ ਸੈੱਟ ਆ। ਗਈਆਂ ਹਵੇਲੀਆਂ ਵੇਖੋ, ਆਹ ਸੀ, ਆਹ ਸਾਰੀਆਂ ਉਹਨਾਂ ਦੀਆਂ ਮਾਨ ਸਾਹਿਬ ਕੀਆਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ। ਮਾਨ ਸਾਹਿਬ ਜਦੋਂ ਚੰਡੀਗੜ੍ਹ ਆਏ ਨਾ ਤਾਂ ਪੱਕਾ ਆਪਾਂ ਜਿਹੜੀਆਂ ਰਹਿੰਦੀਆਂ ਸੀ ਹਵੇਲੀਆਂ ਉਹਨਾਂ ਦੀ ਵੀਡੀਓ ਬਣਾਵਾਂਗੇ। ਆਹ ਦੇਖੋ ਗਲੀ ਕਿੱਡੀ ਵੱਡੀ ਹੈ। ਕੁੱਲ ਮਿਲਾ ਕੇ ਆਪਾਂ ਐਂ ਕਹਿ ਸਕਦੇ ਹਾਂ ਵੀ ਸਾਡੇ ਪਿੰਡ ਦੇ ਮਤਲਬ ਜਿਹੜੇ ਘਰ ਆ ਉਹਨਾਂ ਦੇ ਬਾਹਰ 'ਚ ਦਾਣਾ ਮੰਡੀਆਂ ਬਣਾ ਦਿੱਤੀਆਂ। ਜਿੰਨੀਆਂ ਟਰਾਲੀਆਂ ਮਰਜ਼ੀ ਸਿੱਟ ਲਓ ਕਣਕ ਦੀਆਂ, ਝੋਨੇ ਦੀਆਂ, ਪੱਕੀਆਂ ਦਾਣਾ ਮੰਡੀਆਂ ਜਮਾਂ। ਸਾਡੇ ਪਿੰਡ ਇੱਕ ਚੌਂਕ ਆ ਬਹੁਤ ਵੱਡਾ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਬੜਾ ਖੁੱਲ੍ਹਾ ਡੁੱਲ੍ਹਾ ਹੈ। ਆਹ ਦੇਖੋ, ਆ ਗਈ ਸਾਡੇ ਪਿੰਡ ਦੀ ਖੂਬਸੂਰਤ ਫਿਰਨੀ। ਇਹ ਫਿਰਨੀ ਬਹੁਤ ਘੱਟ ਵਗਦੀ ਹੈ, ਜਿਹੜੀ ਪਰਲੀ ਫਿਰਨੀ ਸਾਡੇ ਪਿੰਡ ਦੀ ਉਹ ਜ਼ਿਆਦਾ ਵਗਦੀ ਹੈ, ਮੇਨ ਰੋਡ ਉਹੀ ਹੈ। ਇੱਧਰ ਤੁਹਾਨੂੰ ਜ਼ਿਆਦਾਤਰ ਮਿਲਣਗੇ ਗੱਠਾਂ ਵਾਲੇ। ਯਾਰ ਆਹ ਕੰਮ ਦੇਖਿਓ ਬਾਈ, ਯਾਰ ਆਹ ਕੰਮ ਕਿਉਂ ਕਰਦੇ ਨੇ ਯਾਰ? ਲੈ ਸਿੱਧਾ ਤਾਂ ਕੀ ਕਰਨਾ, ਇਹ ਡੇਗ ਹੀ ਗਏ ਇਹਨੂੰ। ਮੈਨੂੰ ਲੱਗਦਾ ਕਿਸੇ ਨੇ ਸਿੱਧਾ ਕਰਨ ਦੀ ਕੋਸ਼ਿਸ਼ ਕਰੀ ਸੀਗੀ ਪਰ ਕਰ ਨਹੀਂ ਸਕਿਆ। ਕੋਸ਼ਿਸ਼ ਕਰਦਾ ਮੈਂ ਇਹਨੂੰ ਸਿੱਧਾ ਕਰ ਦਈਏ ਯਾਰ, ਗਾਂਹ ਸਕੂਲ ਹੈ, ਕਿਸੇ ਨੂੰ ਤਾਂ ਪਤਾ ਲੱਗਦਾ। ਨਾ ਕਰਿਆ ਕਰੋ ਬਾਈ ਬਣ ਕੇ ਆਹ ਕੰਮ ਯਾਰ, ਬੱਚੇ ਪੜ੍ਹਦੇ ਇੱਥੇ, ਮੁੱਦਾ ਮਾਰ ਕੇ ਭੱਜ ਗਏ ਤੁਸੀਂ। ਉਤਰੀ ਯਾਰ ਆਹ ਸਿੱਧਾ ਕਰਾ ਯਾਰ, ਪਤਾ ਨਹੀਂ ਲੋਕ ਹਟਦੇ ਕਾਹਤੋਂ ਨਹੀਂ ਯਾਰ, ਇਹ ਟਰਾਲੀਆਂ ਮਾਰ ਕੇ ਗਏ ਨਾ।
ਹਾਂਜੀ, ਟਰਾਲੀ ਵਾਲੀ।
ਇਹ ਤਾਂ ਕੋਈ ਸੀਮੈਂਟ ਸਮੁੰਟ ਬਾਅਦ ਮਿਸਤਰੀ ਮੁਸਤਰੀ ਨਹੀਂ ਲੱਗਿਆ ਆਸੇ ਪਾਸੇ, ਕਹਿ ਦਾਂਗੇ ਯਾਰ ਆਪਾਂ।
ਇਹਦਾ ਸਕੂਲ 'ਚ ਰੱਖਣਾ, ਇੱਥੋਂ ਤਾਂ ਨਹੀਂ ਲਾਈ ਜਾਊਗਾ ਕੋਈ ਪੱਟ।
ਹੋਰ ਹੀ ਯਾਰ, ਇਹ ਸਕੂਲ ਖੁੱਲ੍ਹਾ?
ਇਹਦਾ ਸਕੂਲ ਤਾਂ ਨਹੀਂ ਖੁੱਲ੍ਹਾ ਜੀ,
ਇਹਨੂੰ ਫਿਰ ਕਿਸੇ ਦੇ ਘਰੇ ਰੱਖ ਦਈਏ ਆਪਾਂ।
ਘਰੇ ਹੀ ਰੱਖਣਾ ਪਊਗਾ ਜੀ। ਆਹ ਦੇਖੋ।
ਨਹੀਂ ਘਰੇ ਰੱਖ ਲੈ ਇੱਥੇ ਫਿਰ, ਮੈਂ ਹੋਰ ਕਿੱਥੇ ਰੱਖੂੰਗੇ? ਹਾਂ ਜੁੜਿਆ ਹੋਇਆ ਰਹਿਣ ਦੇਣਾ ਇਹਦੇ, ਨਾ ਛੇੜ ਨਾ ਛੇੜਿਆ ਜੇ ਲਾ ਦੇ। ਤੜਕੇ ਸਕੂਲ ਲੱਗੇ ਆ?
ਹਾਂਜੀ, ਤੜਕੇ ਲੱਗੂਗਾ ਜੀ।
ਤੜਕੇ ਅੱਖ ਹੋ ਚੰਗਾ ਸਕੂਲ ਮਾਸਟਰਾਂ ਨੂੰ ਲੋੜ ਵੀ ਮੈਨੂੰ ਦੱਸ ਦਿਓ। ਇੱਟਾਂ ਲਾ ਦੇ ਨਾਲੇ ਦੇ ਉਰਲੇ ਪਾਸੇ। ਹਾਂ ਹਾਂ ਲਾ ਦੇ ਪੁੱਤ, ਉਰਲੇ ਪਾਸੇ ਚੱਕ ਕੇ ਨਾ ਦੋ ਇੱਟ ਇੱਧਰ ਰੱਖ ਦੇ, ਉਹ ਪਿਛਲੀਆਂ। ਹਾਂ ਪੁੱਤ ਲਾ ਦੇ ਉੱਤੇ। Very good. ਯਾਰ ਲੋਕਾਂ ਨੂੰ ਪਤਾ ਨਹੀਂ ਕਿਉਂ ਨਹੀਂ ਬੈਂਚ ਇਹਨਾਂ ਨੇ ਲੋਕਾਂ ਨੇ ਤੋੜਤੇ ਭਰਾਵਾ, ਆਹ ਚੀਜ਼ਾਂ ਲੋਕਾਂ ਨੇ ਤੋੜਤੀਆਂ। ਉਦੋਂ ਵੀਡੀਓ ਬਣਾਈ ਸੀ ਮੈਂ ਕਿਹਾ ਯਾਰ ਆਹ ਕੰਮ ਤਾਂ ਨਾ ਕਰਿਆ ਕਰ, ਟੁੱਟ ਕੇ ਸਹੀ ਕਰਾ ਦਿਓ, ਇਹ ਤੇ ਕਿੰਨਾ ਕੁ ਟਾਈਮ ਲੱਗਣਾ ਯਾਰ, ਇਹ ਗਲਤ ਗੱਲ ਹੈ।
ਹਾਂਜੀ,
ਇੱਕ ਅੱਧੀ ਇੱਟ ਹੈਗੀ ਤਾਂ ਲਾ ਦਿਓ ਯਾਰ
ਆਹੀ ਲਾਣੇ ਪਿੱਛੋਂ ਚੱਕ ਕੇ
ਪਿੱਛੋਂ। ਹਾਂ ਹਾਂ ਚੱਕ ਕੇ ਇੱਧਰ ਲਾ ਦੇ ਯਾਰ,
ਪਿੱਛੇ।
ਇੱਧਰ ਲਾ ਪੁੱਤ, ਆਹ ਜ਼ਿਆਦਾ ਕੰਡਮ ਹੈ ਕਿ ਸਹੀ ਹੈ?
ਕਿਹੜਾ ਵਾਲਾ ਜੀ? ਇਹਦਾ ਸਹੀ ਪਿਆ।
ਪਿੱਛੋਂ ਚੱਕ ਕੇ ਇੱਕ ਅੱਗੇ ਲਾ ਦੇ, ਹੋਰ ਉਧਰੋਂ ਚੱਕ ਕੇ ਇੱਧਰ ਲਾ ਦੇ। ਨਹੀਂ ਪਿਛਲੀ ਨਹੀਂ ਚੱਕੀ ਦੀ, ਪਿੱਛੇ ਕੀ ਹੈ ਕਿ ਪੱਥਰ ਹੈ? ਹਾਂ ਵੈਰੀ ਗੁੱਡ। ਚੱਲ ਕੋਈ ਨਹੀਂ, ਤੇ ਤੜਕੇ ਮਾਸਟਰਾਂ ਨੂੰ ਕਹਿਣਾ ਚੰਗਾ ਤੁਸੀਂ।
ਠੀਕ ਹੈ ਜੀ।
ਸਕੂਲ ਕਿੰਨੇ ਵਜੇ ਲੱਗਦਾ ਹੁੰਦਾ?
ਹਾਂ, 8 ਵਜੇ।
8 ਵਜੇ।
ਚੱਲ ਦੇਖੂਗਾ, ਮੇਰਾ ਟਾਈਮ ਲੱਗੇ ਤਾਂ ਮੈਂ ਆ ਜਾਊਂਗਾ, ਤੇ ਨਹੀਂ ਤੁਸੀਂ ਪੱਕਾ ਕਹਿ ਕੇ ਆਣਾ ਚੰਗਾ। ਮੈਨੂੰ ਲੱਗਿਆ ਜਿਵੇਂ ਕਿਸੇ ਸਿੱਧਾ ਕਰਤਾ ਹੁੰਦਾ, ਇਹ ਤਾਂ ਡੇਵੇਂ ਡੇਗਤਾ ਯਾਰ। ਆਪਣੇ ਤਾਂ ਲੋਕ ਤੈਨੂੰ ਪਤਾ ਹੀ ਦੇਖ ਲੈ ਲੈ। ਆਹ ਨਾ ਟਰਾਲੀਆਂ ਦਾ ਕੰਮ ਆ ਸਾਰਾ। ਜਾਂ ਇੱਥੇ ਨਾ ਆਹ ਰੋਡ ਨਾ ਇੱਕ ਤਾਂ ਊਂ ਭੀੜੀ ਹੈ, ਤੇ ਇੱਥੇ ਟਰਾਲੀ ਕੋਈ ਨਾ ਕੋਈ ਪੱਕੇ ਠੱਲੇ ਜਾਂਦਾ। ਅੱਗੋਂ ਜਦੋਂ ਬੰਦੇ ਦਾ ਮੋੜ ਹੈ ਤੇ ਮੋੜ ਤੋਂ ਪਤਾ ਨਹੀਂ ਲੱਗਦਾ ਕੋਈ ਚੀਜ਼ ਆਉਂਦੀ ਹੋਵੇ ਯਾਰ। ਇਹ ਤਾਂ ਕੁਦਰਤੀ ਰੋਡ ਘੱਟ ਵਗਦੀ ਹੈ, ਇਹ ਤਾਂ ਆਪ ਹੀ ਚਾਹੀਦਾ।
ਹਾਂਜੀ
ਇਹਨਾਂ ਦੇ ਵੀ ਜਵਾਕ ਇੱਥੇ ਪੜ੍ਹਦੇ ਹੋਣੇ ਆ, ਇਹ ਗਲਤ ਗੱਲ ਹੈ।
ਹਾਂਜੀ ਹਾਂਜੀ।
ਹੋਰ ਯਾਰ ਚੱਲ ਜਿਉਂਦੇ ਰਹੋ। ਖੇਡਣ ਜਾਂਦੇ ਹੋ?
ਖੇਡਣ ਆਏ ਸੀ, ਉਹਨੂੰ ਛੱਡਣ ਆਏ ਸੀ।
ਇੱਥੇ ਖੇਡਦਾ ਹੁੰਦਾ, ਕਬੱਡੀ ਖੇਡਦਾ ਹੁੰਦਾ ਹੈ?
ਕਬੱਡੀ ਖੇਡਦਾ ਜੀ। ਹਾਂਜੀ।
ਖੇਡਿਆ ਕਰੋ ਚੰਗਾ, ਦੱਬ ਕੇ, ਸੰਗੀ ਦਾ ਨਹੀਂ ਹੁੰਦਾ ਖੇਡਣ ਲੱਗਿਆਂ ਨੂੰ। ਆ ਘੜੀ ਲਾਣੇ ਲਾ ਕੇ ਆਇਆ ਕਰ, ਘੜੀ ਨਾ ਉਹ ਬਾਹਰ ਅੰਦਰ ਬੰਨ ਲਿਆ ਕਰ, ਇੱਥੇ ਖੇਡਣ ਵੇਲੇ ਨਾ ਇਹ ਟੁੱਟ ਜੂਗੀ ਤੇਰੀ। ਠੀਕ ਹੈ? ਕਿੰਨੇ ਵਿੱਚ ਪੜ੍ਹਦਾ?
ਸੱਤਵੀਂ 'ਚ।
Very good. ਤੁਸੀਂ 10ਵੀਂ 'ਚ ਇੱਥੇ ਪੜ੍ਹਦੇ ਦੋਨੇ?
10ਵੀਂ ਚ। ਹਾਂਜੀ।
ਤੜਕੇ ਮਾਸਟਰ ਨੂੰ ਪੱਕਾ ਕਹਿਣਾ ਚੰਗਾ ਇਹ।
ਠੀਕ ਹੈ।
ਹੋਰ ਜਿਉਂਦੇ ਰਹੋ।